ਬਰਨਾਲਾ ਪੁਲਿਸ ਦਾ ਨਵੇਕਲਾ ਉਪਰਾਲਾ। ਨਵੇਂ ਸਾਲ ਦੇ ਉੱਤੇ ਪੀਪੀਐਸ ਸੰਦੀਪ ਗੋਇਲ, ਬਰਨਾਲਾ ਦੇ ਐਸਐਸਪੀ ਜੀ ਵੱਲੋਂ ਲੋੜਵੰਦਾਂ ਲਈ ਲਗਾਇਆ ਗਿਆ ਗਰਮ ਕੱਪੜਿਆਂ ਦਾ, ਟੋਪੀਆਂ, ਦਸਤਾਨੇ, ਜਰਾਬ, ਮਾਸਕ ਤੇ ਸਾਬਣਾਂ ਦਾ ਲੰਗਰ। ਪੂਰੇ ਸੂਬੇ ਨੂੰ ਉਹਨਾਂ ਨੇ ਦਿੱਤੀਆਂ ਨਵੇਂ ਸਾਲ ਦੀਆਂ ਵਧਾਈਆਂ ਤੇ ਕਿਹਾ ਕਿ ਮੈਨੂੰ ਇਹਨਾਂ ਨਾਲ ਰਹਿ ਕੇ, ਇਹਨਾਂ ਦੀ ਸੇਵਾ ਕਰਕੇ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਬਰਨਾਲਾ ਦੇ ਸਿਟੀ ਟੂ ਥਾਣੇ ਦੇ ਐਸਐਚਓ ਸਰਦਾਰ ਗੁਰਮੇਲ ਸਿੰਘ ਨੇ ਸਟੇਜ ਸੰਭਾਲੀ ਤੇ ਕਿਹਾ ਕਿ ਸਾਨੂੰ ਇਹ ਦਿੱਗਜ ਆਫੀਸਰ, ਦਿੱਗਜ ਬੌਸ ਦੇ ਨਾਲ ਕੰਮ ਕਰਕੇ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ। prime eighteen news ਲਈ ਬਰਨਾਲਾ ਤੋਂ ਚੇਤਨ ਗਰਗ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਬਰਨਾਲਾ ਨਿਵਾਸੀਆਂ ਨਾਲ ਰਲ ਕੇ, ਜਿਹੜੇ ਮੇਰੇ ਖੱਬੇ ਪਾਸੇ, ਜਿਨ੍ਹਾਂ ਨੇ ਆਪਣਾ ਬਹੁਤ ਬਹੁਮੁੱਲਿਆ ਯੋਗਦਾਨ ਪਾਇਆ ਹੈ ਸਾਰੀ ਮੁਹਿੰਮ ਦੇ ਵਿੱਚ, ਅਸੀਂ ਸੋਚਿਆ ਕਿ ਸਾਲ ਦਾ ਨਵਾਂ ਸਾਲ, ਨਵਾਂ ਦਿਨ, ਜਿਹੜਾ ਪਹਿਲਾ ਦਿਨ ਚੜੂਗਾ, ਅਸੀਂ ਆਮ ਲੋਕਾਂ ਨਾਲ ਬੈਠ ਕੇ ਰੋਟੀ ਖਾਵਾਂਗੇ ਅਤੇ ਜਿਨ੍ਹਾਂ ਨੂੰ ਠੰਡ ਦਾ ਮੌਸਮ ਬਹੁਤ ਪੈ ਰਿਹਾ, ਇਸ ਕਰਕੇ ਅਸੀਂ ਸਾਰਿਆਂ ਨੇ ਪੂਲਿੰਗ ਕਰਕੇ ਆਪਣੇ ਰਿਸੋਰਸਿਸ, ਅਸੀਂ ਸਾਰਿਆਂ ਨੂੰ ਗਰਮ ਜਰਾਬਾਂ, ਟੋਪੇ, ਗਲਵਸ, ਮਾਸਕ, ਸੋਪਸ ਵਗੈਰਾ ਅਸੀਂ ਵੰਡਣ ਜਾ ਰਹੇ ਹਾਂ। ਇਸ ਕਰਕੇ ਅਸੀਂ ਕਹਿੰਦੇ ਕਿ ਸਾਲ ਦਾ ਜਿਹੜਾ ਆਗਾਜ਼ ਹੈ, ਇੱਕ ਪੋਜ਼ਿਟਿਵ ਨੋਟ ਨਾਲ ਅਸੀਂ ਸ਼ੁਰੂ ਕਰੀਏ ਤੇ ਇੱਕ ਤਹੱਈਆ ਕਰੀਏ ਕਿ ਅਸੀਂ ਲੋਕਾਂ ਦੀ ਸੇਵਾ ਲਈ ਬਰਨਾਲਾ ਪੁਲਿਸ ਟੀਮ ਤਤਪਰ ਤਿਆਰ ਹੈ। ਉਹੀ ਅਸੀਂ ਆਪਣਾ ਜਿਹੜਾ ਇਹ ਸਾਰਾ ਵਿਕਲਪ ਹੈ, ਅਸੀਂ ਦੁਹਰਾ ਰਹੇ ਹਾਂ ਇਸ ਮੌਕੇ।
ਸਰ, ਕਿਹੜਾ ਸਮਾਜ ਦਾ ਕਿਹੜਾ ਵਰਗ ਹੈ ਜਿਹੜਾ, ਜਾਂ ਕਿਸ ਤਰੀਕੇ ਨਾਲ ਇਹਨਾਂ ਪਰਿਵਾਰਾਂ ਨੂੰ ਇੱਥੇ ਲਿਆਂਦਾ ਗਿਆ, ਕਿਸ ਮੋਟਿਵ ਨੂੰ ਲੈ ਕੇ ਆਪਾਂ ਇਸ ਚੀਜ਼ ਨੂੰ ਅੱਜ ਕੀਤਾ?
ਮੋਟਿਵ ਹੈ ਕਿ ਬਾਬੇ ਨਾਨਕ ਦੇ ਲੀਹਾਂ ਤੇ ਚੱਲਦੇ ਹੋਏ ਦਸ ਵੰਡ ਆਪਣਾ ਸਾਰਿਆਂ ਨਾਲ, ਜਿਹੜਾ ਬੰਦਾ ਨਹੀਂ, ਹੁਣ ਸਰਦੀਆਂ ਦੇ ਵਿੱਚ ਹੈ, ਬਹੁਤ ਜ਼ਿਆਦਾ ਅੱਤ ਦੀ ਸਰਦੀ ਪੈ ਰਹੀ ਹੈ, ਕਈ ਨਹੀਂ ਅਫੋਰਡ ਕਰ ਪਾਉਂਦੇ ਗਰਮ ਗਲਵਜ਼, ਦੇ ਹਰ ਕੋਲ ਮਹਿੰਗਾਈ ਹੈ, ਤਾਂ ਉਸ ਕਰਕੇ ਸਾਡਾ ਛੋਟਾ ਜਿਹਾ ਹੀਲਾ, ਅਸੀਂ ਆਪਦਾ ਜਿੰਨੇ ਸਾਡੇ ਕੋਲੇ ਲਿਮਟਿਡ ਰਿਸੋਰਸਿਸ ਸੀਗੇ, ਅਸੀਂ ਉਹਦੇ ਅਸੀਂ ਸਾਡੇ ਸਾਰੇ ਐਸਐਚਓ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਅਸੀਂ ਜਿੱਥੋਂ ਜਿੱਥੋਂ ਸਾਨੂੰ ਆਪਣੇ ਆਪਣੇ ਥਾਣੇ ਦੇ ਵਿੱਚੋਂ, ਹਰ ਥਾਣੇ ਦੇ ਵਿੱਚੋਂ ਅਸੀਂ ਜਿਹੜੇ ਹੈਗੇ।